ਗੁੱਡੀ।
ਹਾਂਜੀ, ਆਜੋ।
ਹਾਂਜੀ।
ਆਜੋ ਆਜੋ, ਅੰਦਰ ਹੀ ਆਜੋ।
ਨੀ ਆ ਫੋਨ ਤੇ ਲੱਗੀ ਐ, ਕੀ ਕਰਦੀ ਐ?
ਹਾਏ ਨੀ, ਕੀ ਦੱਸਾਂ, ਬੜੀ ਭੁੱਖ ਲੱਗੀ ਆ।
ਹੂੰ।
ਆਹ ਦੇਖ, ਮੈਂ ਤੇਰੇ ਸਮੋਸੇ ਮੰਗਾਉਣ ਲੱਗੀ, ਤੂੰ ਖਾਏਂਗੀ ਸਮੋਸੇ?
ਨਾ, ਨਾ।
ਕਿਉਂ ਨਹੀਂ ਪਸੰਦ? ਐਦਾਂ ਕਰ, ਪੀਜ਼ਾ ਖਾਏਂਗੀ? ਪੀਜ਼ਾ?
ਉਹ ਨਾ।
ਉਹ ਬੜਾ ਸਵਾਦ ਹੁੰਦਾ ਈ, ਬੜਾ, ਸੱਚੀ।
ਨਾ, ਮੈਂ ਨੀ ਖਾਣਾ ਭੈਣਾ, ਨਾ ਕੁਛ ਨੀ ਖਾਣਾ ਮੈਂ।
ਕੁਛ ਹੋਇਆ ਤੇ? ਪਰ ਕਿਉਂ?
ਮੈਂ ਤਾਂ ਉਹ ਮੈਂ ਤਾਂ ਅੱਗੇ ਭੈਣਾ ਮੋਟਾਪੇ ਤੋਂ ਬੜੀ ਦੁਖੀ ਹੋਈ ਆ। ਮੈਨੂੰ ਤਾਂ ਹੁਣ ਲੋਕੀ ਵੀ ਨੀ ਛੱਡਦੇ, ਗਲੀਆਂ ਦੇ ਜਵਾਕ ਵੀ ਮੈਨੂੰ ਤਾਂ ਛੇੜਨ ਲੱਗ ਪਏ ਆ।
ਹਾਂ, ਕੀ ਕਹਿੰਦੇ?
ਹਾਏ ਨੀ, ਨੀ ਕੱਲ ਦੀ ਸੁਣ ਲਾ ਮੇਰੀ।
ਹਾਂ।
ਮੈਂ ਕੱਲ ਨੂੰ ਲੰਘ ਕੱਲ ਮੈਂ ਲੰਘੀ ਜਾਂਦੀ ਸੀ ਗਲੀ ਚੋਂ ਤੇ ਗਲੀ ਦੇ ਜਵਾਕ ਨਿੱਕੇ ਨਿੱਕੇ, ਆਂਟੀ ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹਨਾਂ ਕੰਜਰਾਂ ਨੂੰ ਮੈਂ ਪਿਆਰ ਦਿੱਤਾ, ਸਤਿ ਸ੍ਰੀ ਅਕਾਲ ਪੁੱਤਰੋ, ਜੀਂਦੇ ਰਹੋ, ਵਸਦੇ ਰਹੋ।
ਹੂੰ, ਹਾਂ ਤਾਂ ਫੇਰ?
ਨੀ ਮੈਂ ਥੋੜਾ ਜਿਹਾ ਲੰਘੀ ਆ, ਉਹ ਜੈ ਵੱਡੀ ਦੇ ਐਸੇ ਕੰਜਰ ਮੈਨੂੰ ਪਿੱਛੋਂ ਕਹਿੰਦੇ, ਐ ਨੀ ਲੱਗਦਾ ਜਿਵੇਂ ਹਾਥੀ ਲੰਘ ਕੇ ਗਿਆ।
ਲੈ ਦੱਸ ਭਲਾ, ਹਾਥੀ ਕਹਿੰਦੇ, ਹੱਥ ਨਹੀਂ ਕਹਿੰਦੇ ਤਾਂ ਮੰਨ ਵੀ ਲੈਂਦੇ ਆਪਾਂ।
ਨੀ ਫਿਟੇ ਮੂੰਹ ਨੀ ਤੇਰਾ, ਨੀ ਤੂੰ ਕਿਹੜੀ ਘੱਟ ਆ? ਹੈਂ?
ਲੈ ਤੇ ਮੈਂ ਤਾਂ ਠੀਕ ਹੀ ਆ, ਮੈਨੂੰ ਕੀ ਹੋਇਆ ਆ?
ਇੱਧਰ ਵੇਖ, ਆਪਣਾ ਵੇਖ ਲੈ ਢੋਲ ਐਡਾ, ਮੈਨੂੰ ਜੋ ਕਹਿਣ ਡਈ ਹਾਥੀ ਹੱਥਣੀ, ਹੈਂ? ਤੂੰ ਘੱਟ ਆ, ਜਿਵੇਂ ਨੌਵਾਂ ਲੱਗਾ ਹੁੰਦਾ ਤੈਨੂੰ। ਹੂੰ।
ਗੱਲ ਤਾਂ ਤੇਰੀ ਸਹੀ ਆ। ਕੱਲ ਨਾ ਮੈਂ ਆਪਣੀ ਨਾ ਇੰਸਟਾਗ੍ਰਾਮ ਤੇ ਇੱਕ ਨਾ ਆਪਣੀ ਪੋਸਟ ਪਾਈ ਸੀ ਤੇ ਉਹਦੇ ਵਿੱਚ ਇੱਕ ਨੇ ਨਾ ਕਮੈਂਟ ਕੀਤਾ, ਸਮਾਈਲ ਤਾਂ ਤੇਰੀ ਬੜੀ ਸੋਹਣੀ ਆ ਤੇ ਢਿੱਡ ਉਦੋਂ ਵੀ ਵਧੀਆ ਸੋਹਣਾ, ਤੇ ਨਾਲ ਇੱਕ ਐਡਾ ਇਮੋਜੀ ਲਾਇਆ ਜਿੱਦਾਂ ਕਿ ਨਿਆਣਾ ਹੋਣ ਵਾਲਾ ਆ।
ਆ ਕੀਤੀ ਉਹਨੇ ਵਧੀਆ ਗੱਲ। ਹਾਏ ਮੇਰੇ ਕਲੇਜੇ ਨੂੰ ਠੰਡ ਪੈ ਗਈ। ਨਾ ਹੁਣ ਕੀ ਹੋਇਆ? ਆਪਣੀ ਵਾਰ ਕਿਉਂ ਬੂਥਾ ਸਜਾ ਲਿਆ ਹੈਂ? ਹੁਣ ਤੈਨੂੰ ਬੜਾ ਗੁੱਸਾ ਲੱਗਾ ਤੇ ਮੈਨੂੰ ਹਾਥੀ ਹੱਥਣੀ ਦੱਸਣ ਡਈ ਸੀ, ਉਦੋਂ ਬੜਾ ਚੁੰਨੀਆਂ ਮੂੰਹ ਪਾ ਪਾ ਕੇ ਹੱਸਣ ਡਈ ਸੀ ਤੂੰ, ਹੈਂ?
ਗੱਲ ਹੈ, ਮੈਂ ਇਹ ਮੋਟਾਪੇ ਨਾਲ ਨਾ ਸਾਨੂੰ ਹੁਣ ਕੁ ਕਰਨਾ ਹੀ ਪੈਣਾ ਹੈ।
ਹੂੰ, ਗੱਲ ਤਾਂ ਤੇਰੀ ਸਹੀ ਹੈ।
ਪਰ ਕਰੀਏ ਕੀ?
ਹੂੰ, ਸਭ ਤੋਂ ਪਹਿਲਾਂ ਤਾਂ ਸਾਨੂੰ ਬਾਹਰਲਾ ਛੱਡਣਾ ਪੈਣਾ।
ਹਾਏ ਹਾਏ ਨੀ, ਮੈਂ ਤਾਂ ਬਾਹਰਲਾ ਕੋਈ ਰੱਖਿਆ ਨੀ, ਮੇਰਾ ਤਾਂ ਇੱਕੋ ਇੱਕ ਘਰ ਵਾਲਾ ਆ।
ਦੁਰ ਫਿੱਟੇ ਮੂੰਹ ਤੇਰਾ, ਤੇਰੀ ਸੋਚ ਏਦਾਂ ਦੀ ਆ। ਨੀ ਮੈਂ ਬਾਹਰਲਾ ਖਾਣਾ ਕਿਹਾ ਨੀ, ਨੀ ਤੂੰ ਤਾਂ ਲੱਖ ਲਾਹਨਤ ਆ। ਸੁਣ ਹੁਣ ਮੇਰੀ ਗੱਲ ਸੁਣ, ਸਾਨੂੰ ਨਾ ਹੁਣ ਆਪਣੇ ਖਾਣ ਪੀਣ ਤੇ ਪੂਰਾ ਧਿਆਨ ਦੇਣਾ ਪੈਣਾ।
ਸਹੀ ਗੱਲ ਹੈ, ਮੇਰੀ ਵੀ ਨਾ ਹੁਣ ਖੁਰਾਕ ਘਟੀ ਆ। ਪਹਿਲਾਂ ਮੈਂ ਦਸ ਦਸ ਸਮੋਸੇ ਖਾ ਜਾਂਦੀ ਸੀ, ਹੁਣ ਤਾਂ ਮੇਰੀ ਪੰਜ ਛੇ 'ਚ ਹੀ ਬਸ ਹੋ ਜਾਂਦੀ ਆ। ਪਤਾ ਨੀ ਕੀ ਹੋ ਗਿਆ ਮੈਨੂੰ।
ਹਾਏ ਓਏ ਮੇਰੇ ਰੱਬਾ, ਹਜੇ ਪੰਜ ਛੇ ਚ ਬਸ ਹੁੰਦੀ ਹੈ?
ਹਾਂ, ਪਹਿਲਾਂ ਤਾਂ ਮੈਂ ਦਸ ਦਸ ਖਾ ਜਾਂਦੀ ਸੀ ਤੇ ਪਤਾ ਵੀ ਨਹੀਂ ਸੀ ਲੱਗਦਾ, ਤੇ ਹੁਣ ਦੇਖ ਚਾਰ ਪੰਜ ਤੇ ਮੇਰੀ ਬੱਸ ਹੋ ਜਾਂਦੀ ਆ।
ਹਾਏ,
ਆਹ ਤੂੰ ਸਹੀ ਕਿਹਾ, ਖੁਰਾਕ ਵੱਲ ਧਿਆਨ ਦੇਣਾ ਪੈਣਾ ਆ।
ਬੜਾ ਜ਼ੁਲਮ ਹੋਇਆ, ਬੜਾ ਜ਼ੁਲਮ ਹੋਇਆ, ਬੜੀ ਖੁਰਾਕ ਘਟ ਗਈ ਤੇਰੀ।
ਸੱਚੀ। ਸੁਣ ਹੁਣ ਮੇਰੀ ਗੱਲ, ਸਾਨੂੰ ਨਾ ਹੁਣ ਕੁਛ ਆਪਣੇ ਲਈ ਕਰਨਾ ਪੈਣਾ, ਨਹੀਂ ਤਾਂ ਅਸੀਂ ਤਾਂ ਹੁਣੇ ਤੋਂ ਬੁੱਢੀਆਂ ਲੱਗਣ ਲੱਗ ਪੈਣਾ।
ਹੂੰ, ਫੇਰ ਕੀ ਕਰੀਏ ਆਪਾਂ, ਤੁਸੀਂ ਦੱਸੋ।
ਹਮ, ਮੇਰੀ ਸੁਣ ਗੱਲ, ਮੇਰੀ ਇੱਕ ਸਹੇਲੀ ਆ, ਉਹਦੀ ਕੁੜੀ ਨਾ ਮਜੁੰਬਾ ਕਰਾਉਂਦੀ ਆ।
ਮਜੁੰਬਾ?
ਉਹ ਜਿਹੜਾ ਉਹ ਕੁੜੀਆਂ ਉਹ ਲੱਤਾਂ ਬਾਹਾਂ ਮਾਰਦੀਆਂ ਕਸਰਤ।
<laughs> ਮਜੁੰਬਾ ਨਹੀਂ, ਉਹਨੂੰ ਜੁੰਬਾ ਬੋਲਦੇ ਆ।
ਆਹੋ, ਉਹ ਮਜੁੰਬਾ ਜੁੰਬਾ ਜੋ ਵੀ ਹੁੰਦਾ, ਉਹ ਕਰਾਉਂਦੀ ਆ। ਮੈਂ ਉਹਦੇ ਨਾਲ ਤੂੰ ਕਵੇਂ ਤਾਂ ਗੱਲ ਕਰਾਂ।
ਇਹ ਸਹੀ ਹੈ, ਇਹ ਸਹੀ ਹੈ, ਤੁਸੀਂ ਪੁੱਛੋ ਉਹਨੂੰ।
ਹਮ, ਹਮ,
ਪਰ ਇੱਕ ਗੱਲ ਆ ਵੀ ਆ, ਸਾਨੂੰ ਤੇ ਸਾਡੇ ਘਰਦਿਆਂ ਨੇ ਬਾਹਰ ਨਹੀਂ ਜਾਣ ਦੇਣਾ, ਫੇਰ ਕਿੱਦਾਂ ਕਰਾਂਗੇ?
ਹਮ, ਆਹ ਤਾਂ ਮੈਂ ਸੋਚਿਆ ਹੀ ਨਹੀਂ। ਆ ਵੀ ਤੇਰੀ ਗੱਲ ਸਹੀ ਹੈ। ਚੱਲ ਕੋਈ ਨਾ, ਮੈਂ ਮੇਰੀ ਬਚਪਨ ਦੀ ਸਹੇਲੀ ਦੀ ਹੈ, ਉਹਦੀ ਕੁੜੀ ਹੈ, ਤੇ ਕੋਈ ਨੀ, ਮੈਂ ਉਹਨੂੰ ਕਹੂੰਗੀ, ਪੁੱਤ ਤੂੰ ਸਾਨੂੰ ਘਰੇ ਆ ਕੇ ਸਿਖਾ ਜਾ, ਤੇਰੇ ਅੰਕਲ ਨੇ ਕਿੱਥੇ ਸਾਨੂੰ ਜਾਣ ਦੇਣਾ ਬਾਹਰ, ਹਨਾ? ਤੇ ਮੇਰੇ ਨਿਆਣੇ ਮੈਂ ਹੱਥਾਂ 'ਚ ਪਾਲੀ ਆ, ਇੰਨਾ ਵੀ ਨਾ ਕਰੂ ਮੇਰੇ ਲਈ। ਕੋਈ ਨਾ, ਤੂੰ ਰਾਜੀ ਹੋ ਤੇ ਮੈਂ ਉਹਨੂੰ ਕਹਿੰਨੀ
ਠੀਕ ਆ, ਪੁੱਛੋ ਫੇਰ ਤੁਸੀਂ, ਫੇਰ ਅਸੀਂ ਘਰ ਹੀ ਕਰ ਲਿਆ ਕਰਾਂਗੇ।
ਹਾਂ। ਹਾਂ, ਚੱਲ ਠੀਕ ਹੈ। ਚੱਲ ਮੇਰੀ ਗੱਲ ਸੁਣ, ਮੈਂ ਫਿਰ ਨਾ ਉਹਨੂੰ ਅੱਜ ਸ਼ਾਮੀ ਬੁਲਾਨੀ ਆ ਮਜੁੰਬੇ ਲਈ, ਠੀਕ ਆ?
ਓਹੋ, ਪਹਿਲਾਂ ਬੋਲਣਾ ਤੇ ਸਿੱਖ ਲਓ, ਮਜੁੰਬਾ ਨਹੀਂ ਹੁੰਦਾ, ਜੁੰਬਾ ਹੁੰਦਾ, ਜੁੰਬਾ।
ਨੀ ਜੋ ਵੀ ਹੋਵੇ, ਜੁੰਬਾ ਕੇ ਮਜੁੰਬਾ।
ਹਾਂ,
ਹਾਂ, ਉਹਨੂੰ ਮੈਂ ਕਹਿੰਦੀ ਤੂੰ ਸ਼ਾਮੀ ਆ ਜਾ।
ਤੇ ਮੇਰੀ ਗੱਲ ਤੇ ਸੁਣੋ, ਸ਼ੁਰੂ ਤੇ ਆਪਾਂ ਕਰਨਾ ਹੀ ਹੈ, ਫਿਰ ਹੁਣ ਮੈਂ ਸਮੋਸੇ ਮੰਗਾ ਲਾਂ, ਖਾਣੇ ਆ।
ਹਾਂ। ਹਾਂ। ਵੈਸੇ ਆਹੋ, ਆਪਾਂ ਕਸਰਤ ਤਾਂ ਕਰਨੀ ਹੈ। ਹੈਂ, ਚੱਲ ਐਂ ਕਰ ਫਿਰ ਮੇਰੇ ਦੋ ਮੰਗਾ ਲੈ।
ਠੀਕ ਹੈ।
ਅੱਛਾ, ਇੱਕ ਗੱਲ ਹੋਰ, ਉਹਨੂੰ ਕੀ ਚਟਨੀ ਵਾਹਵਾ ਪਾ।
ਠੀਕ ਹੈ, ਕਿਹੜੀ, ਲਾਲ ਵਾਲੀ ਕਿ ਹਰੀ ਵਾਲੀ?
ਹਾਂ, ਨਹੀਂ, ਲਾਲ ਲਾਲ।
ਠੀਕ ਹੈ। ਆਜੋ ਆਜੋ, ਲੰਘ ਆਓ।
ਹਾਂ, ਨਮਸਤੇ ਆਂਟੀ ਜੀ।
ਨਮਸਤੇ ਪੁੱਤਰ।
ਨਮਸਤੇ ਬਬਲੀ ਆਂਟੀ, ਕਿਵੇਂ ਹੋ? ਠੀਕ ਹੋ ਤੁਸੀਂ?
ਨਮਸਤੇ ਮੇਰਾ ਪੁੱਤ।
ਹਾਂ, ਠੀਕ ਹੋ ਤੁਸੀਂ?
ਹਾਂ, ਮੈਂ ਠੀਕ ਹਾਂ, ਤੂੰ ਸੁਣਾ ਕਿਵੇਂ?
ਹਾਂ, ਮੈਂ ਵੀ ਵਧੀਆ, ਫਿਟ ਐਂਡ ਫਾਟ।
ਮੀਆਂ ਦੇਖ, ਇਹ ਸਾਡੀ ਸ਼ਿੰਦੋ ਦੀ ਕੁੜੀ ਐ।
ਅੱਛਾ, ਨਮਸਤੇ ਪੁੱਤਰ, ਨਮਸਤੇ।
ਹਾਂ। ਦੇਖ ਤੇ ਆ ਦੇਖ, ਹੈ ਹੱਥਾਂ 'ਚ ਫੜੀ ਤੇ ਅੱਜ ਸਾਡੀ ਮਾਸਟਰਾਣੀ ਬਣਨ ਲੱਗੀ ਆ। ਆ ਪੁੱਤ ਬੈ।
ਹੈ ਨਹੀਂ ਨਹੀਂ ਆਂਟੀ, ਬਹਿਣਾ ਬੂਹਣਾ ਨਹੀਂ ਅਸੀਂ ਹੈਗਾ ਹਨਾ। ਤੁਹਾਨੂੰ ਪਤਾ ਮੈਂ ਫਿਰ ਉੱਥੇ ਜਿੰਮ 'ਚ ਵੀ ਜਾਣਾ ਹੁੰਦਾ ਕਲਾਸ ਲੈਣ ਲਈ ਹਨਾ, ਤੇ ਮੈਂ ਤਾਂ ਤੁਹਾਨੂੰ ਅੱਜ ਐਕਸਰਸਾਈਜ਼ ਹੀ ਕਰਾਉਣ ਆਈ ਹਾਂ। ਮੈਂ ਕਿਹਾ ਅੱਜ ਥੋੜੀ ਬਹੁਤ ਸ਼ੁਰੂ ਕਰ ਲੈਂਦੇ ਹਾਂ ਹਨਾ, ਕਿਉਂਕਿ ਹਾਲੇ ਸਰੀਰ ਨੂੰ ਚੱਲਣ ਨੂੰ ਟਾਈਮ ਲੱਗਣਾ ਆ। ਠੀਕ ਹੈ।
ਪੁੱਤ ਆ ਦੇਖ ਲਾ, ਆ ਦੇਖ ਲਾ ਆਪਣੀਆਂ ਆਂਟੀਆਂ ਦਾ ਹਾਲ।
ਉਹ ਕੋਈ ਗੱਲ ਨਹੀਂ ਆਂਟੀ ਜੀ, ਫਿਕਰ ਨਾ ਕਰੋ ਤੁਸੀਂ। ਮੈਂ ਤਾਂ ਸੌ ਸੌ ਕਿੱਲੋ ਭਾਰ ਘਟਾਇਆ ਹੋਇਆ ਜਨਾਨੀਆਂ ਦਾ, ਤੁਹਾਡਾ ਤਾਂ ਫੇਰ ਕੁਝ ਨਹੀਂ।
ਹੈ ਸੱਚੀ?
ਹਾਂ। ਹਾਂਜੀ ਹਾਂਜੀ।
ਤੇ ਫਿਰ ਸਾਡਾ ਵੀ ਫਟਾਫਟ ਘਟਾ ਦੇ ਜਾ ਭਾਰ।
ਜ਼ਰੂਰ।
ਹਾਏ ਨੀ, ਅਸੀਂ ਤੀਜ ਤੇ ਜਾਣਾ ਆ, ਅਸੀਂ ਤੀਆਂ ਮਨਾਣੀਆਂ ਨੀ, ਅਸੀਂ ਵੀ ਐ ਛਮਕ ਛਮਕ ਲਈ ਹੈ ਨਾ।
ਚੱਲ ਬੰਦ ਜਾ, ਸੱਚੀ ਅਸੀਂ ਪਤਲੀ ਹੋ ਜਾਂਗੀਆਂ।
ਹਾਏ ਨੀ ਸੱਚੀ ਨੀ ਸਾਨੂੰ ਛੇਤੀ ਛੇਤੀ ਕਰਦੇ ਨੀ ਪਤਲੀ।
ਹਾਂਜੀ ਹਾਂਜੀ ਆਂਟੀ, ਜ਼ਰੂਰ। ਬਸ ਮਿਹਨਤ ਕਰਨੀ ਪੈਣੀ ਹੈ ਥੋੜੀ ਜਿਹੀ।
ਹਾਂ ਹਾਂ, ਅਸੀਂ ਕਰ ਲਾਂਗੇ।
ਤੇ ਬਸ ਫੇਰ ਆਪਾਂ ਸ਼ੁਰੂ ਕਰੀਏ ਫਿਰ ਅੱਜ ਤੋਂ।
ਹਾਂ ਠੀਕ ਹੈ, ਪਰ ਪਹਿਲਾਂ ਚਾਹ ਸਮੋਸੇ ਤਾਂ ਲਿਆਵਾਂ ਮੈਂ।
ਕਰ।
ਚੱਲ।
ਨਹੀਂ ਆਂਟੀ ਜੀ, ਸਮੋਸੇ ਸਮੋਸੇ ਕੋਈ ਨਹੀਂ ਖਾਣੇ। ਸਮੋਸੇ ਖਾਵਾਂਗੇ ਫਿਰ ਇਹੀ ਹਾਲ ਹੋ ਜਾਣਾ, ਫਿਰ ਫਾਇਦਾ ਕੀ ਐਕਸਰਸਾਈਜ਼ ਕਰਨ ਦਾ?
ਅੱਛਾ।
ਉੱਥੋਂ ਥੋੜੇ ਥੋੜੇ।
ਹਾਂ, ਛੱਡਣ। ਉਹ ਨਹੀਂ ਆਂਟੀ ਜੀ, ਥੋੜਾ ਕੰਟਰੋਲ, ਠੀਕ ਹੈ? ਚਲੋ ਆਪਾਂ ਅੱਜ ਐਕਸਰਸਾਈਜ਼ ਸ਼ੁਰੂ ਕਰਦੇ ਹਾਂ ਪਹਿਲਾਂ। ਅੱਜ ਥੋੜੀ ਬਹੁਤ ਕਰਦੇ ਹਾਂ, ਠੀਕ ਹੈ?
ਠੀਕ ਹੈ, ਠੀਕ ਹੈ, ਚਲੋ।
ਕੰਟਰੋਲ ਕੰਟਰੋਲ।
ਚਲੋ ਚਲੋ ਚਲੋ।
ਹਾਂ, ਚੱਲ ਨੀ
ਚਲੋ ਆ ਜਾਓ।
ਲੈ, ਪਾਪਾ ਤੇ ਦੇਖੀ ਫੇਰ ਸਹੀ ਹੈ।
ਤੂੰ ਤਾਂ ਨੀ ਦੇਖ ਦੇਖ ਸੜਨਗੇ ਲੋਕੀ, ਨੀ ਸੜਨਗੇ।
ਚਲੋ ਸਟਾਰਟ ਕਰੀਏ ਆਂਟੀ ਜੀ ਮੈਂ?
ਹਾਂਜੀ ਹਾਂ ਪੁੱਤ।
ਹਾਂਜੀ ਹਾਂਜੀ ਹਾਂਜੀ।
ਚਲੋ ਪਹਿਲਾਂ ਪਹਿਲਾਂ ਤੁਸੀਂ ਮੇਰੇ ਵੱਲ ਦੇਖੋ ਕਿ ਕਿੱਦਾਂ ਕਰਨਾ ਹੈ, ਫਿਰ ਤੁਸੀਂ ਕਰਿਓ, ਠੀਕ ਹੈ? One two three four five six seven, ਠੀਕ ਹੈ? ਤੇ ਇਹਨੂੰ ਆਪਾਂ ਪੰਜਾਹ ਵਾਰੀ ਕਰਨਾ ਜੀ।
ਹੈਂ?
ਉਹ ਹੋਇਆ ਨਾ ਆਂਟੀ ਜੀ, ਕੋਈ ਫਿਕਰ ਵਾਲੀ ਨਹੀਂ, ਹੋਇਆ ਨਾ ਜਲਦੀ ਜਲਦੀ। ਚਲੋ ਹੁਣ ਤੁਸੀਂ ਕਰੋ, ਠੀਕ ਹੈ? ਮੈਂ ਤੁਹਾਡੇ ਵੱਲ ਦੇਖਦੀ ਹਾਂ।
ਨੀ ਬੰਨ ਲਾ ਨੀ ਚੁੰਨੀ, ਨੀ ਪਤਲੀ ਹੋਣਾ, ਨੀ ਤੀਜ ਤੇ ਜਾਣਾ। ਲੈ ਲੈ ਪੁੱਤ, ਇਹ ਤੂੰ ਇਹ ਤੂੰ ਕਿਹੜੀ ਗੱਲ ਕੀਤੀ?
ਆਹ ਹੋਈ ਨਾ ਗੱਲ।
ਹਾਂ ਆ ਲੈ, ਮੈਂ ਤਾਂ ਦੋ ਗੰਢਾਂ ਮਾਰ ਲਈਆਂ।
ਹੁਣ ਹੁਣ ਤਾਂ ਮੈਦਾਨੇ ਜੰਗ 'ਚ ਜਾਣ ਲਈ ਤਿਆਰ ਹੋ?
ਚਲੋ, ਤਿਆਰ ਹੈ।
ਜਾ ਤਿਆਰ ਹਾਂ, ਚੱਲ ਚੱਲ ਸ- ਚੱਲ ਬਈ।
ਚਲੋ ਚਲੋ ਫਿਰ। ਚਲੋ ਤੁਸੀਂ ਕਰੋ, ਚਲੋ ਮੈਂ ਕਾਊਂਟਿੰਗ ਕਰਦੀ ਹਾਂ। ਇੱਕ, ਦੋ, ਤਿੰਨ। ਆਂਟੀ ਜੀ, ਇਹ ਕੀ ਕਰ ਰਹੇ ਹੋ?
ਐ-
ਥੋੜਾ ਜੰਪ ਕਰਨਾ ਹੈ, ਠੀਕ ਹੈ ਨਾ? ਆ ਬਾਹਾਂ ਪੂਰੀਆਂ ਉੱਪਰ ਲੈ ਕੇ ਜਾਣੀ ਹੈ ਤੇ ਇਹਨੂੰ ਏਦਾਂ ਜੰਪ ਕਰਨਾ ਹੈ, ਏਦਾਂ। One two three four, ਏਦਾਂ,
ਅੱਛਾ ਅੱਛਾ।
ਠੀਕ ਹੈ, ਕਰੋ।
ਹਾਂ ਹਾਂ।
ਠੀਕ ਹੈ? ਚਲੋ ਕਰੋ।
ਇਹ
ਯੈਸ, ਬਸ।
ਆਏ
ਉਹ ਕੀ ਹੋ ਗਿਆ?
ਕੀ ਕੀ ਹੋਇਆ ਆਂਟੀ ਜੀ?
ਉਹ ਕੀ ਹੋ ਗਿਆ ਤੁਹਾਨੂੰ?
ਹਾਏ ਨੀ, ਹਾਏ ਨੀ ਮੇਰਾ ਗੋਡਾ ਗਿਆ।
ਕੀ ਹੋ ਗਿਆ? ਉਹ ਕੁਛ ਨਹੀਂ ਹੁੰਦਾ ਆਂਟੀ ਜੀ, ਕੁਛ ਨਹੀਂ ਹੁੰਦਾ।
ਹਾਏ ਹੋ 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 ਹੋ।
ਬਸ ਸਿੱਧੇ ਖੜੇ ਹੋਵੋ, ਸਿੱਧੇ ਖੜੇ ਹੋਵੋ ਤੁਸੀਂ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹਾਂ,
ਉਹ ਤੁਸੀਂ
ਓਹੋ, ਸਿੱਧੇ ਦੇ ਹੋਵੋ, ਹਜੇ ਤਾਂ ਪਤਲੇ ਹੋਣਾ ਹੈ।
ਓਏ ਹੋਏ, ਹਾਂ,
ਹੋਵੋ ਸਿੱਧੇ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਆਂਟੀ।
ਹਾਏ ਤੀ ਤੀਜ ਤੇ ਜਾਣਾ ਨਾ।
ਆਹ ਦੇਖੋ, ਆਹ ਦੇਖੋ, ਆਹ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਹਾਏ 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 ਨੀ ਹੋ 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 ਹੋਏ ਹੋਏ।
ਮਸਲ ਪੁੱਲ ਹੋਈ ਬਸ ਮਾੜੀ ਜੀ। ਚਲੋ ਆਹ ਵੇਖੋ, ਜਵਾਨ ਵਾਲੇ ਤੁਸੀਂ, ਹੱਟੇ ਖੱਟੇ ਹੋ, ਕੁਛ ਨਹੀਂ ਹੋਇਆ।
ਹਾਂ,
ਜੇ ਤੁਹਾਡੇ ਕੋਲ ਟੱਪ ਨਹੀਂ ਹੋ ਰਿਹਾ ਨਾ।
ਮੈਂ ਸੱਚੀ ਜਵਾਨ ਹਾਂ।
ਹਾਂ ਆਂਟੀ ਜੀ, ਹਜੇ ਤਾਂ ਤੁਸੀਂ ਜਵਾਨ ਹੋ,
ਹਾਂ ਹਾਂ ਹਾਂ
ਚਲੋ ਚਲੋ
ਹੁਣ ਤਾਂ ਕਰੋਗੇ।
ਹਾਂਜੀ ਹਾਂ ਹਾਂ ਹਾਂ
ਚਲੋ ਚਲੋ ਚਲੋ,
ਚ- ਜੇ ਤੁਹਾਡੇ ਕੋਲ ਟੱਪ
ਹਾਂ ਹਾਂ
ਸਟਾਰਟ।
ਨਹੀਂ ਹੋ ਰਿਹਾ ਨਾ, ਤਾਂ ਏਦਾਂ ਕਰ ਲਓ।
ਹਾਂ
ਵਨ ਟੂ, ਪਹਿਲੇ ਇੱਧਰ ਵਾਲੀ ਲੱਤ, ਫਿਰ ਇੱਧਰ ਵਾਲੀ ਲੱਤ, ਏਦਾਂ ਲੈਫਟ ਰਾਈਟ, ਲੈਫਟ ਰਾਈਟ।
ਹਾਂ ਹਾਂ ਠੀਕ। ਨਾ ਟੱਪਾਂ?
ਹਾਂ, ਟੱਪੋ ਨਾ, ਏਦਾਂ ਕਰ ਲਓ, ਠੀਕ ਹੈ?
ਠੀਕ ਠੀਕ ਠੀਕ।
ਤੁਸੀਂ ਵੀ ਏਦਾਂ ਹੀ ਕਰ ਲਓ ਆਂਟੀ ਜੀ।
ਇਹ
ਠੀਕ
ਇਹ
ਵਨ ਟੂ ਥ੍ਰੀ
ਆਏ
ਫੋਰ।
ਇਹ
ਚਲੋ ਚਲੋ, ਹੋ ਗਿਆ, ਹੋ ਗਿਆ, ਹੋ ਗਿਆ ਆਂਟੀ।
ਹੋ ਗਿਆ।
ਹਾਂ, ਹੁਣ ਆਪਾਂ ਦੂਜੀ ਐਕਸਰਸਾਈਜ਼ ਕਰਦੇ ਹਾਂ,
ਠੀਕ।
ਹਾਂ ਹਾਂ
ਠੀਕ ਹੈ? ਇਹਦੇ ਵਿੱਚ ਕਿਦਾਂ ਆਪਾਂ ਲੱਤਾਂ, ਦੋਨੋਂ ਲੱਤਾਂ, ਸੌਰੀ, ਦੋਨੋਂ ਪੈਰਾਂ ਨੂੰ ਜੋੜਾਂਗੇ ਆਪਸ ਵਿੱਚ, ਠੀਕ ਹੈ?
ਹਾਂ ਹਾਂ
ਤੇ ਫਿਰ ਆਹ ਹੈਂਡ ਬਿਲਕੁਲ ਸਟ੍ਰੇਟ, ਆਪਣੇ ਆਰਮਸ ਸਟ੍ਰੇਟ।
ਹਾਂ।
ਆਂਟੀ ਥੋੜਾ ਆਰਾਮ ਨਾਲ, ਆਰਾਮ ਨਾਲ। ਅਸੀਂ ਜੰਗ 'ਚ ਨਹੀਂ ਜਾਣਾ, ਇਹੀ ਜੰਗ ਹੈ ਸਾਡੇ ਲਈ, ਠੀਕ ਹੈ?
ਹੂੰ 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 ਹੂੰ।
ਬਾਹਾਂ ਸਿੱਧੀਆਂ ਕਰਕੇ, ਠੀਕ ਹੈ? ਫਿਰ ਇਹ ਪਹਿਲੇ ਇੱਕ, ਇੱਕ ਵਾਰ ਇੱਕ ਬਾਂਹ ਨੀਚੇ ਨੂੰ ਲੈ ਕੇ ਜਾਓਗੇ ਤੇ ਇੱਕ ਉੱਪਰ ਨੂੰ, ਏਦਾਂ। ਵਨ, ਫਿਰ ਸਿੱਧੇ, ਫਿਰ ਟੂ, ਥੋੜੀ ਦੇਰ ਹੋਲਡ ਕਰੋਗੇ, ਠੀਕ ਹੈ? ਫਿਰ ਵਾਪਸ ਉਸੇ ਪੋਜੀਸ਼ਨ 'ਚ ਵਨ, ਫਿਰ ਹੋਲਡ, ਫਿਰ ਟੂ, ਠੀਕ ਹੈ? ਜਦੋਂ ਏਦਾਂ ਸਾਈਡ ਤੇ ਜਾਣਾ ਨਾ ਤੁਸੀਂ, ਏਦਾਂ ਸਾਈਡ ਤੇ, ਤੇ ਤੁਸੀਂ ਏਦਾਂ ਹੋਲਡ ਕਰਕੇ ਰੱਖਣੀ ਹੈ, ਠੀਕ ਹੈ? ਤੇ ਤੁਹਾਡੀ ਖਿੱਚ ਪਏਗੀ ਕਮਰ ਤੇ, ਤੇ ਫਿਰ ਤੇਰੀ ਕਮਰ ਐਨ ਕਮਰੇ ਤੋਂ ਕਮਰ ਬਣੇਗੀ। ਹਾਲੇ ਤਾਂ ਸਮਝ ਮਤਲਬ ਹਾਂ ਹਾਂ, ਬਣੇਗੀ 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 ਬਣੇਗੀ।
ਬਣ ਜਾਏਗੀ ਨਾ? ਹਾਂ, ਬਣ ਜਾਏਗੀ।
ਚਲੋ ਚਲੋ, come on ladies, come on, back up. ਚਲੋ, ਸਟ੍ਰੇਟ ਸਟ੍ਰੇਟ, ਹਾਂ, ਚਲੋ, ਵਨ, ਸਟ੍ਰੈਚ ਕਰੋ, ਸਟ੍ਰੈਚ ਕਰੋ ਪੂਰੀ ਤਰ੍ਹਾਂ, ਟੂ।
ਹਾਂ ਹਾਂ ਹਾਂ, ਮੇਰੀ ਗਈ ਕਮਰ,
ਕੀ ਹੋਇਆ?
ਓਏ ਓਏ ਹੋਏ, ਨੀ ਕੀ ਹੋ ਗਿਆ?
ਹਾਂ, ਮੇਰੀ ਕਮਰ, ਹਾਂ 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 ਹਾਂ।
ਇਹ ਪੁੱਤ, ਮੈਨੂੰ ਇੱਕ ਗੱਲ ਦੱਸ, ਅਸੀਂ ਤੀਆਂ ਤੱਕ ਉੱਥੇ ਪਤਲੀਆਂ ਹੋ ਕੇ ਪਹੁੰਚਣਾ ਹੈ ਕਿ ਅਸੀਂ ਰੱਬ ਕੋਲ ਹੀ ਸਿੱਧਾ ਪਹੁੰਚ ਜਾਣਾ ਹੈ?
ਹਿੰਮਤ ਰੱਖੋ ਥੋੜੀ। ਹਾਂਜੀ ਆਂਟੀ। ਹਮ। ਓਹੋ ਆਂਟੀ ਜੀ, ਏਦਾਂ ਨੀ ਬੋਲੀਦਾ ਹੈਗਾ, ਕੁਛ ਨੀ ਹੁੰਦਾ। ਇਹ ਮਾੜਾ ਮੋਟਾ ਤੇ ਚੱਲਦਾ ਹੀ ਹੈ, ਹੁਣ ਜੋ ਪਤਲੇ ਹੋਣਾ ਤਾਂ ਥੋੜੀ ਮਿਹਨਤ ਤਾਂ ਕਰਨੀ ਪੈਂਦੀ ਹੈ ਨਾ।
ਮੇਰੀ ਭੈਣ। ਹਾਏ।
ਚਲੋ ਫਿਰ ਤੁਸੀਂ ਏਦਾਂ ਕਰੋ, ਅੱਜ ਤੁਸੀਂ ਹੁਣ ਰੈਸਟ ਕਰ ਲਓ, ਮੈਨੂੰ ਲੱਗਦਾ ਤੁਸੀਂ ਥੱਕ ਗਏ ਹੋ ਦੋਨੋਂ ਜਣੇ।
ਹਾਂ, ਬਹੁਤ ਥੱਕ ਗਏ ਅਸੀਂ, ਬਹੁਤ ਥੱਕ ਗਏ।
ਹੈਂ? ਤੇ ਤੁਸੀਂ ਰੈਸਟ ਕਰੋ, ਫਿਰ ਮੈਂ ਕੱਲ ਆਨੀ ਹਾਂ।
ਹਾਂ, ਠੀਕ।
ਤੇ ਇਸੇ ਟਾਈਮ ਆ ਜਾ ਕੱਲ?
ਹਾਂਜੀ ਹਾਂਜੀ ਹਾਂਜੀ।
ਹੈਂ?
ਹਾਏ, ਉਹ ਨਾ, ਉਹ ਰੁਕ, ਕੋਈ ਸਮੋਸੇ?
ਚਲੋ ਠੀਕ ਹੈ ਫਿਰ। ਉਹ ਨਹੀਂ ਆਂਟੀ ਜੀ, ਕੋਈ ਨੀ, ਉਹ ਸਮੋਸੇ ਸਮੋਸੇ ਨਹੀਂ ਖਾਂਦੀ ਮੈਂ। ਚਲੋ ਕੋਈ ਨੀ, ਤੁਸੀਂ ਰੈਸਟ ਕਰੋ, ਆਰਾਮ ਕਰੋ ਤੁਸੀਂ ਦੋਨੋਂ ਜਣੇ।
ਹਾਂ, ਜਿੰਦੇ ਰਹਿ ਮੇਰਾ ਪੁੱਤ।
ਚਲੋ ਬਾਏ।
ਹਾਏ, ਨੀ ਬਹਿ ਜਾ ਨੀ।
ਆ ਜਾ ਭੈਣ।
ਆ ਆ
ਪਤਲਿਆਂ ਦਾ ਤਾਂ ਪਤਾ ਨਹੀਂ, ਪਰ ਇਹ ਸਾਨੂੰ ਨਾ ਵਿੰਗੀਆਂ ਟੇਢੀਆਂ ਜ਼ਰੂਰ ਕਰ ਗਈ ਹੈ ਤੇਰੀ ਸਹੇਲੀ ਦੀ ਕੁੜੀ। ਹਾਏ ਹਾਏ, ਬਹਿ ਜਾ।
ਹਾਏ। ਨੀ ਐ ਕਰ, ਮੇਰੀ ਮ- ਮੰਨੇਗੀ ਇੱਕ ਗੱਲ?
ਹਾਂ।
ਨੀ ਉਹ ਕਿਹੜੇ ਤੂੰ ਜਿੱਥੋਂ ਮੰਗਾਇਆ ਸੀ ਉੱਥੋਂ ਐ ਕਰ, ਇਹ ਦੋ ਦੋ ਸਮੋਸੇ ਮੰਗਾ ਲਾ।
ਨਹੀਂ, ਮੇਰਾ ਫੋਨ ਕਿੱਥੇ? ਨਹੀਂ ਭੈਣਾ।
ਹਾਏ।
ਹਾਏ ਹਾਏ, ਕਿੰਨੇ ਸਮੋਸੇ ਖਾਏਂਗੀ?
ਹਾਂ, ਹਾਂ, ਇਹ ਉਹਨੇ ਘੱਟ ਗਏ ਨਾ ਖਾਣ ਨੂੰ।
ਹਾਂ।
ਚੱਲ ਐ ਕਰ, ਮੇਰੇ ਦੋ ਮੰਗਾ ਲਾ।
ਠੀਕ ਹੈ।
ਹਾਂ, ਇਹ ਚਟਨੀ ਵਾਹਵਾ ਸਾਰੀ ਮੰਗਾਈ, ਲਾਲ ਵਾਲੀ।
ਖਾਣੀ ਆ।
ਹਾਂ, ਹਾਏ, ਤੂੰ ਵੀ ਘੱਟ ਖਾਈ।
ਹਾਂ, ਵੈਸੇ ਤਾਂ ਮੈਂ ਚਲ ਘੱਟ ਕਰ ਲੈਂਦੀ ਹਾਂ।
ਹਾਂ। ਹੂੰ।
ਮੈਂ ਆਪਣੇ ਲਈ ਪੰਜ ਮੰਗਾ ਲਾਂਗੀ, ਤੇਰੇ ਲਈ ਦੋ, ਸੱਤ।
ਹਾਂ। ਹਾਂ। ਹਾਂ।
ਹਾਂ।
ਹਾਏ, ਇੰਨੀ ਮਿਹਨਤ ਕੀਤੀ ਆ।
ਹਾਏ। ਓ ਹੈਲੋ ਟੀਟੂ ਭਾਜੀ, ਓ ਹੈਲੋ ਟੀਟੂ ਭਾਜੀ।
ਹਾਏ।
ਹਾਂਜੀ ਹਾਂਜੀ।
ਹਾਂ।
ਠੀਕ ਹੈ ਭਾਜੀ, ਏਦਾਂ ਕਰੋ, ਸੱਤ ਸਮੋਸੇ ਭੇਜ ਦਿਓ ਭਾਜੀ ਘਰ, ਜਲਦੀ ਜਲਦੀ ਭੇਜ ਦਿਓ। ਹਾਂਜੀ, ਬੜੀ ਭੁੱਖ ਲੱਗੀ ਏ, ਜਲਦੀ ਭੇਜ ਦਿਓ।
ਨੀ ਚਟਨੀ, ਚਟਨੀ, ਨੀ ਚਟਨੀ।
ਹਾਂ ਭਾਜੀ, ਚਟਨੀ ਵਾਹਵਾ ਸਾਰੀ ਭੇਜ ਦਿਓ।
ਹਾਂ। ਹਾਂ।
ਹਾਂਜੀ ਹਾਂਜੀ ਹਾਂਜੀ, ਭੇਜ ਦਿਓ, ਭੇਜ ਦਿਓ।
ਆਏ।
ਹਾਂ, ਚੱਲ ਨੀ ਭੈਣਾ।
ਹਾਂ।
ਹਾਏ, ਖਾ ਲੱਗੇ ਸਮੋਸੇ।
ਨੀ ਕੱਲ ਫੇਰ ਆਹੀ ਕੁਛ ਹੋਣਾ। ਹਾਏ।
ਹਾਏ, ਕੱਲ ਦੀ ਕੱਲ ਦੇਖਾਂਗੇ, ਪਹਿਲਾਂ ਅੱਜ ਦੇ ਤੇ ਨਿਬੜ ਲੈ।
ਹਾਏ, ਫਿਰ ਪੈ ਜਾ ਲੰਮੀ, ਪੈ ਜਾ, ਪੈ ਜਾ, ਪੈ ਜਾ।
ਅੱਜ ਹਾਏ।
ਹਾਏ ਹਾਏ ਹਾਏ। ਹਮ ਹਮ।